ਇਹ ਕੁਝ ਟੀਚਰ ਨੇ ਜਿਹੜੇ ਪਿੱਛੇ ਅੱਜ ਤੋਂ 10-15 ਸਾਲ ਪਹਿਲੋਂ ਜਦੋਂ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਚੱਲਦੀਆਂ ਸੀ, ਜਿਸ ਤਰ੍ਹਾਂ ਸਰਵ ਸਿੱਖਿਆ ਅਭਿਆਨ ਸੀਗਾ, ਉਦੋਂ ਇਹ ਸੋਸਾਇਟੀਆਂ ਦੇ ਥਰੂ ਭਰਤੀ ਕੀਤੇ ਗਏ ਸੀ ਟੀਚਰ। ਸੋ ਇਹਨਾਂ ਦੀ ਆਪਣੀ ਡਿਮਾਂਡ ਸੀ ਕਿ ਸਾਨੂੰ ਜਿਹੜਾ ਹੈ ਉਹ ਤੁਸੀਂ ਐਜੂਕੇਸ਼ਨ ਡਿਪਾਰਟਮੈਂਟ 'ਚ ਲੈ ਲਓ, ਸਾਨੂੰ ਪਰਮਾਨੈਂਟ ਕਰ ਦਿਓ। ਸੋ ਇਹਨਾਂ ਨਾਲ ਮੀਟਿੰਗਾਂ ਹੋਈਆਂ, ਇਹਨਾਂ ਦੀਆਂ ਯੂਨੀਅਨ ਦੇ ਨਾਲ ਮੀਟਿੰਗਾਂ ਹੋਈਆਂ। ਸੋ ਜੋ ਇਹਨਾਂ ਕਿਹਾ ਉਹਦੇ ਮੁਤਾਬਕ ਅਸੀਂ ਕੀਤਾ। ਇਹਨਾਂ ਨੂੰ ਹੁਣ ਅਸੀਂ ਬੇਸ਼ੱਕ ਪਹਿਲੋਂ ਇਹ ਸੈਲਰੀ ਜਿਹੜੀ ਸੀ ਇਹਨਾਂ ਦੀ, ਕਿਉਂਕਿ ਸੋਸਾਇਟੀਆਂ ਦੀ ਭਰਤੀ ਸੀ, ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦੀ ਭਰਤੀ ਨਹੀਂ, ਅਸੀਂ ਤਾਂ ਫਰੈਸ਼ ਇਹਨਾਂ ਦੀ ਅਪਾਇੰਟਮੈਂਟ ਕੀਤੀ ਹੈ।
ਸਰ, ਇਹਨਾਂ ਨੂੰ ਸਸਪੈਂਡ ਕਰਕੇ।
ਉਸ ਵੇਲੇ ਕਾਕਾ ਗੱਲ ਸੁਣੋ, ਇਹਨਾਂ ਨੂੰ ਹੁਣ ਅਸੀਂ ਸਰਕਾਰ ਵੱਲੋਂ ਆਪਣੇ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਭਰਤੀ ਕਰ ਲਿਆ।
ਇੱਕ ਮਿੰਟ ਜਰਾ ਸੁਣ ਲਓ ਪਹਿਲਾਂ ਉਹਨਾਂ ਦੀ ਗੱਲ।
ਜੋ ਸਾਡੀ ਪਾਲਿਸੀ ਆ ਉਹਦੇ ਮੁਤਾਬਕ ਅਸੀਂ ਜਦੋਂ ਭਰਤੀ ਕਰਦੇ ਹਾਂ, ਕੋਈ ਵੀ ਟੀਚਰ ਨੂੰ ਭਰਤੀ ਕਰਦੇ ਹਾਂ ਨਵੇਂ ਨੂੰ, ਉਹਨੂੰ ਅਸੀਂ 10,300 ਤੋਂ ਜੋ ਪੇ ਸਕੇਲ ਆ ਉਹਦੇ ਮੁਤਾਬਕ ਅਸੀਂ ਕਰਦੇ ਹਾਂ। ਇਹਨਾਂ ਨੂੰ 3 ਸਾਲ ਬਾਅਦ ਪੂਰੀ ਸੈਲਰੀ ਮਿਲ ਜਾਣੀ ਆ। ਸੋ ਇਹਨਾਂ ਦੀ ਤੇ ਆਪਣੀ ਜਿਹੜੀ ਡਿਮਾਂਡ ਸੀਗੀ ਕਿ ਸਾਨੂੰ ਲਿਆ ਜਾਵੇ ਡਿਪਾਰਟਮੈਂਟ 'ਚ। ਸਾਡੀ ਪਹਿਲੋਂ ਵੀ ਜਿਹੜੀ ਅੱਜ ਤੋਂ ਅਸੀਂ 6 ਮਹੀਨੇ ਪਹਿਲੋਂ ਅਪਾਇੰਟਮੈਂਟ ਲੈਟਰ ਦਿੱਤੇ ਨੇ, 3500 ਟੀਚਰ ਅਸੀਂ ਐਜ਼ ਏ ਮਾਸਟਰ ਕੈਡਰ ਜਿਹੜੇ ਅਸੀਂ ਭਰਤੀ ਕੀਤੇ ਸੀ। ਇਹ ਆਪਣੀ ਸਰਵਿਸ ਛੱਡ ਕੇ ਉਸ ਵੇਲੇ ਵੀ ਉਸ ਟੈਸਟ 'ਚ ਇਹਨਾਂ ਨੇ ਪਾਰਟੀਸਪੇਟ ਕੀਤਾ। 800 ਟੀਚਰ ਉੱਥੇ ਸਿਲੈਕਟ ਹੋਏ ਇਹਨਾਂ ਚੋਂ, ਜਿਹੜੇ ਛੱਡ ਕੇ ਆਪਣੇ ਆਪ। ਉਦੋਂ ਤੇ ਅਸੀਂ ਕਿਹਾ ਨਹੀਂ ਸੀ ਕਿਸੇ ਨੂੰ। ਇਹ ਉਸ ਵੇਲੇ ਵੀ 10,300 ਦੇ ਆਏ ਨੇ। ਪਿੱਛੇ ਮੇਰੇ ਕੋਲ ਆਏ ਸੀ ਸਾਰੇ, ਇਹਨਾਂ ਆਖਿਆ ਵੀ ਸਾਨੂੰ 2 ਮਹੀਨੇ ਦਾ ਟਾਈਮ ਦੇ ਦਿਓ, 2 ਮਹੀਨੇ ਬਾਅਦ ਅਸੀਂ ਜੁਆਇਨ ਕਰ ਲਾਂਗੇ। ਜੇ ਤੁਸੀਂ ਸਾਡਾ ਕਰਾ ਹੀ ਰਹੇ ਹੋ, ਜੇ ਤੋਂ ਕੋਈ ਚੰਗਾ ਸਾਨੂੰ ਹੱਲ ਮਿਲ ਜਾਵੇ, ਸਰਕਾਰ ਸਾਨੂੰ ਪਰਮਾਨੈਂਟ ਵੈਸੇ ਹੀ ਕਰ ਦੇ, ਸਾਨੂੰ ਬਾਰਡਰ ਤੇ ਨਾ ਜਾਣਾ ਪਏ, ਕਿਉਂਕਿ ਜਿਹੜੇ ਟੀਚਰ ਅਸੀਂ ਰੱਖੇ ਸੀ ਪਿੱਛੇ, ਇਹ ਅਸੀਂ ਬਾਰਡਰ ਵਾਸਤੇ ਰੱਖੇ ਸੀ, ਕਿਉਂਕਿ ਬਾਰਡਰਾਂ ਦੇ ਜਿਹੜੇ ਸਾਡੇ ਸਕੂਲ ਨੇ ਉੱਥੇ ਟੀਚਰ ਘੱਟ ਸੀ, ਟੀਚਰਾਂ ਦੀ ਘਾਟ ਸੀ। ਇਸ ਕਰਕੇ ਅਸੀਂ ਸਾਰਿਆਂ ਨੂੰ ਕਿਹਾ ਕਿ ਤੁਸੀਂ ਬਾਰਡਰ ਤੇ ਜਾਣਾ ਹੈ, ਬਾਰਡਰ ਵਾਸਤੇ ਸਾਡੀ ਭਰਤੀ ਹੈ ਟੀਚਰਾਂ। ਫਿਰ ਇਹਨਾਂ ਨੇ ਰਿਕੁਐਸਟ ਕੀਤੀ ਕਿ ਸਾਨੂੰ ਬਾਰਡਰ ਤੇ ਨਾ ਭੇਜੋ, ਸਾਨੂੰ ਜਿੱਥੇ ਜਿੱਥੇ ਅਸੀਂ ਬੈਠੇ ਹਾਂ ਉੱਥੇ ਸਾਨੂੰ ਰਹਿਣ ਦਿਓ।
ਸੋਨੀ ਸਾਹਿਬ,
ਦੁਬਾਰਾ ਜੇ ਤੁਸੀਂ ਸਾਨੂੰ ਪੱਕਿਆਂ ਕਰਦੀ ਸਰਕਾਰ ਤੇ ਅਸੀਂ ਇੱਥੇ ਰਹਿ ਜਾਂਗੇ, ਸਾਨੂੰ 2 ਮਹੀਨੇ ਦਾ ਟਾਈਮ ਦੇ ਦਿਓ, ਦਿੱਤਾ ਸੀਗਾ। ਸੋ ਇਹਨਾਂ ਦੀ ਆਪਣੀ ਮਰਜ਼ੀ ਸੀ, ਆਪਣੀ ਇਹਨਾਂ ਦੀ ਡਿਮਾਂਡ ਸੀ, ਉਹਦੇ ਮੁਤਾਬਕ ਸਰਕਾਰ ਨੇ ਬੜਾ ਇੱਕ ਇਤਿਹਾਸਕ ਫੈਸਲਾ ਲਿਆ। ਇਹ 9000 ਟੀਚਰ ਦੇ ਕਰੀਬ ਨੇ ਸਾਰੇ ਸੋਸਾਇਟੀਆਂ ਵਾਲੇ। ਸੋ ਇਹਨਾਂ ਨੂੰ ਅਸੀਂ ਪਰਮਾਨੈਂਟ ਭਰਤੀ ਕਰ ਲਿਆ। ਹੁਣ ਜਿਹੜੀਆਂ ਯੂਨੀਅਨ ਟੀਚਰ ਨਹੀਂ ਧਰਨਿਆਂ ਤੇ ਜਾਂਦੇ ਸੀ, ਇਹ ਕੋਈ ਯੂਨੀਅਨਸ ਨੇ, ਇਹਨਾਂ ਜੋ ਇੱਕ ਯੂਨੀਅਨ ਜਿਹੜੀ ਸਾਂਝਾ ਮੋਰਚਾ ਹੈ, ਉਹ ਲੱਗੇ ਨੇ, ਕੁਝ ਟੀਚਰਾਂ ਨੂੰ ਗੁੰਮਰਾਹ ਕਰ ਰਹੇ ਨੇ। ਤੁਸੀਂ ਟੀਚਰਾਂ ਨੂੰ ਜਾ ਕੇ ਪੁੱਛ ਕੇ ਵੇਖੋ, ਉਹਨਾਂ ਦੇ ਬਹੁਤ ਵਧੀਆ ਫੈਸਲਾ ਸਰਕਾਰ ਨੇ ਸਾਡੇ ਲਈ ਕੀਤਾ। ਉਹਨਾਂ ਸਾਰਿਆਂ ਨੇ ਜੁਆਇਨ ਕਰਨਾ ਟੀਚਰਾਂ ਨੇ।
ਸੋਨੀ ਸਾਹਿਬ, ਜਿਹੜੀਆਂ ਮੀਟਿੰਗਾਂ ਹੋਈਆਂ।